ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨਵੇਂ ਜਥੇਦਾਰ ਸਾਹਿਬ ਲਾਏ ਨੇ ਕੁਲਦੀਪ ਸਿੰਘ ਗੜ੍ਹਗੱਜ, ਕੱਲ੍ਹ ਮੈਂ ਘੰਟਾ ਕੁ ਫੇਸਬੁੱਕ ਤੇ ਲਾਇਆ, ਇੱਕ ਮੇਰੇ ਸਾਹਮਣੇ ਰੀਲ ਆ ਗਈ। ਫਿਰ ਜਦੋਂ ਮੈਂ ਗਿਆਨੀ ਕੁਲਦੀਪ ਸਿੰਘ ਗੜ੍ਹਗੱਜ ਜਥੇਦਾਰ ਭਰ ਲਿਆ, ਫਿਰ ਰੀਲਾਂ ਦੀ ਲਾਈਨ ਲੱਗ ਗਈ। ਕੋਈ ਮੁੰਡਾ ਮਿਲਣ ਵਾਸਤੇ ਆਉਂਦਾ, ਉਹਨੂੰ ਆਸ਼ੀਰਵਾਦ ਦੇ ਦਿੰਦੇ ਨੇ, ਪੱਗ ਬੰਨ੍ਹ, ਦਾੜ੍ਹੀ ਰੱਖ। ਕੋਈ ਆਮ ਬੰਦਾ ਮਿਲੇ, ਉਹਨੂੰ ਕਹਿਣਗੇ ਚੜ੍ਹਦੀ ਕਲਾ ਵਿੱਚ ਰਹੋ। ਜਾਂ ਕਿਸੇ ਦੇ ਦਸਤਾਰ ਬੰਨ੍ਹਦੇ ਨਜ਼ਰ ਆਉਂਦੇ ਆ ਤੇ ਨਾਲ ਇੱਕ ਸ਼ਬਦ ਬੋਲ ਦਿੰਦੇ ਆ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਇਹ ਉਹ ਦੋਹਰਾ ਹੈ ਜਿਹੜਾ ਅਰਦਾਸ ਤੋਂ ਬਾਅਦ ਪੜ੍ਹਿਆ ਜਾਂਦਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਦੋਹਰੇ ਦੇ ਵਿੱਚ ਆਉਂਦਾ ਹੈ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਹੁਣ ਇਹ ਦੋਹਰਾ ਜਿਹੜਾ ਜਥੇਦਾਰ ਜੀ ਕਹਿ ਰਹੇ ਨੇ ਕਿ ਇੱਕ ਪ੍ਰਚਾਰ ਦੀ ਮੁਹਿੰਮ ਹੈ, ਯਾਨੀ ਕਿ ਗੁਰੂ ਦੀ ਸ਼ਰਨ ਵਿੱਚ ਆ ਜਾਓ। ਪਰ ਲੋਕ ਸਵਾਲ ਕਰਦੇ ਆ ਵੀ ਇਹ ਦੋਹਰਾ ਦਰਬਾਰ ਸਾਹਿਬ ਦੇ ਵਿੱਚ ਕਿਉਂ ਨਹੀਂ ਪੜ੍ਹਿਆ ਜਾਂਦਾ? ਤੇ ਉੱਥੇ ਇਹਨਾਂ ਦਾ ਜਵਾਬ ਹੁੰਦਾ ਜੀ, ਉੱਥੇ ਉਹ ਸ਼ਾਂਤੀ ਦਾ ਪ੍ਰਤੀਕ ਹੈ, ਉੱਥੇ ਦੋਹਰਾ ਤਾਂ ਨਹੀਂ ਪੜ੍ਹਿਆ ਜਾਂਦਾ। ਮਤਲਬ ਅਕਾਲ ਤਖਤ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਸ਼ਾਂਤੀ ਭਟਕ ਜਾਂਦੀ ਹੈ। ਜਾਂ ਇਹ ਕਹਿ ਲਈਏ ਵੀ ਜਿੱਥੇ ਹੋਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਨੇ, ਉੱਥੇ ਸ਼ਾਂਤੀ ਹੈ ਨਹੀਂ। ਇਹ ਸੱਚ ਵੀ ਹੋ ਸਕਦੀ ਹੈ ਗੱਲ, ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਰਬਾਰ ਸਾਹਿਬ ਦੇ ਪ੍ਰਕਾਸ਼ ਹੈ, ਉਹ ਹੋਰ ਹੈ, ਜਿਹੜਾ ਆਮ ਗੁਰਦੁਆਰਿਆਂ ਵਿੱਚ ਹੈ, ਉਹ ਹੋਰ ਹੈ। ਅੱਛਾ, ਇਹ ਕਈ ਸਬੂਤ ਵੀ ਮਿਲਦੇ ਨੇ, ਜਿਵੇਂ ਉਹ ਬੁੱਧੀਜੀਵੀ ਕਹਿੰਦੇ ਆ, ਉਦਾਹਰਨ ਦਿਓ ਜੀ। ਆ ਦੇਖਿਆ ਤੁਸੀਂ ਪਟਿਆਲੇ ਗੁਰੂ ਘਰ ਦੇ ਵਿੱਚ ਇੱਕ ਬੀਬੀ ਪ੍ਰਧਾਨ ਨੂੰ ਪੈ ਗਈ ਚਿਮਟਾ ਚੱਕ ਕੇ, ਉਹਨੂੰ ਗਾਲਾਂ ਕੱਢਦੀ ਹੈ ਵਧੀਆ ਕਰਾਰੀਆਂ ਕਰਾਰੀਆਂ। ਤੇ ਇੱਕ ਥਾਂ ਤੇ ਗੋਲਕ ਗਿਣਨੀ ਸੀ, ਕਹਿੰਦੇ ਉੱਥੇ ਥੱਪੜੋ ਥੱਪੜੀ ਹੋ ਗਏ। ਤੇ ਇੱਕ ਬੀਬੀ ਨੇ ਜਿਹੜਾ ਮੂਹਰੇ ਤੀਰ ਪਿਆ ਸੀ, ਉਹੀ ਚੱਕ ਲਿਆ। ਜਾਣੀ ਕਿ ਇਹ ਗੱਲ ਸੱਚ ਹੈ ਜਥੇਦਾਰ ਦੀ ਵੀ ਉੱਥੇ ਸ਼ਾਂਤੀ ਹੈ ਨਹੀਂ।
ਅੱਛਾ, ਜੇ ਸ਼ਾਂਤੀ ਤੁਸੀਂ ਦਰਬਾਰ ਸਾਹਿਬ ਵਿੱਚ ਦੇਖਣੀ ਹੋਵੇ ਨਾ, ਉੱਥੇ ਤੁਹਾਨੂੰ 1 ਸੈਕਿੰਡ ਵਿੱਚ ਦਿਸ ਜੂ ਸ਼ਾਂਤੀ, ਜਿੱਥੇ ਕੀਰਤਨ ਹੁੰਦਾ ਹੁੰਦਾ। ਜਿਹੜੇ ਉੱਥੇ ਪਿੱਛੇ ਬੈਠੇ ਹੁੰਦੇ ਨਾ, ਤੁਸੀਂ ਉਹਨਾਂ ਵਿੱਚ ਬੈਠ ਕੇ ਦਿਖਾਓ, ਜੇ ਤੁਹਾਡੇ ਕੂਹਣੀਆਂ ਮਾਰ ਮਾਰ ਤੁਹਾਨੂੰ ਬਾਹਰ ਨਾ ਕੱਢ ਦੇਣ। ਉੱਥੇ ਬੈਠਣ ਨਹੀਂ ਦਿੰਦੇ ਉਹ, ਆਮ ਬੰਦਾ ਜਾ ਕੇ ਬਹਿ ਨਹੀਂ ਸਕਦਾ ਉੱਥੇ। ਜਦੋਂ ਕੋਈ ਬੈਠਣ ਦੀ ਕੋਸ਼ਿਸ਼ ਕਰੂ, ਉਹ ਨਾਲ ਦੇ ਕੂਹਣੀ ਮਾਰਦੇ ਨੇ ਤੇ ਨਾਲੇ ਨਾ ਅੱਖਾਂ ਬੰਦ ਕਰਕੇ ਉਹ ਪਾਂਡੇ ਏਦਾਂ ਮੂੰਹ ਚੱਕਿਆ ਹੁੰਦਾ, ਜਦੋਂ ਸ਼ਬਦ ਚੱਲਦਾ ਨਾਲ ਉਦਾਂ ਬੋਲਣ ਦੀ ਕੋਸ਼ਿਸ਼ ਕਰਦਾ। ਲੋਕਾਂ ਨੂੰ ਐਂ ਲੱਗਦਾ ਵੀ ਬਸ ਇਹ ਤਾਂ ਰੱਬ ਨਾਲ ਨਾ ਹੁਣ ਜੁੜੇ ਹੋਏ ਨੇ, ਵੀ ਤਾਰਾਂ ਹੱਥ ਪਈਆਂ ਹੋਈਆਂ, ਰੱਬ ਦੇ ਤੱਕ ਪੌੜੀ ਲੱਗੀ ਹੋਈ ਹੈ, ਇਦਾਂ ਲੱਗਦੇ ਆ। ਕੋਲੇ ਬੈਠ ਕੇ ਦੇਖੋ, ਉਹਦੀ ਮਾਰਨੀ ਕੂਹਣੀ, ਉਹ ਬੈਠਣ ਨਹੀਂ ਦਿੰਦੇ ਉੱਥੇ। ਅੱਛਾ, ਜੇ ਕਿਤੇ ਉੱਥੇ ਜਾ ਕੇ ਤੁਸੀਂ ਕਹਿਤਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜਾਓ ਦੋਹਰਾ ਪੜ੍ਹਤਾ ਤੁਸੀਂ ਉੱਥੇ, ਸ਼ਾਂਤੀ ਫਿਰ ਤੁਸੀਂ ਦੇਖਿਓ ਉੱਥੇ ਕਿੱਦਾਂ ਡਾਂਗਾਂ ਵਰ੍ਹਦੀਆਂ ਨੇ। ਚਲੋ, ਇਹ ਗੱਲ ਵੈਸੇ ਜਿਹੜੀ ਮੈਂ ਕਹੀ ਹੈ ਨਾ, ਕਈਆਂ ਨੂੰ ਬੋਰ ਕਰੂਗੀ, ਕਈਆਂ ਨੇ ਮੈਨੂੰ ਵੀ ਗਾਲੀ ਗਲੋਚ ਕਰਨਾ ਵੀ ਤੂੰ ਗਿਆਨੀ ਅਖਵਾਉਣਾ ਹੈ, ਅਗਿਆਨੀ ਹੈ ਤੂੰ, ਤੈਨੂੰ ਤਾਂ ਅਕਲ ਨਹੀਂ, ਤੂੰ ਤਾਂ ਗੰਦ ਹੈ, ਬੜਾ ਕੁਛ ਕਹਿਣਾ ਮੈਨੂੰ ਇਹ ਗੱਲ। ਨਹੀਂ, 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 ਨਹੀਂ। ਇਹ ਤਾਂ ਮੈਂ ਪਰਵਾਹ ਕਦੇ ਕੀਤੀ ਨਹੀਂ, ਜੋ ਮਰਜ਼ੀ ਕਹੋ। ਪਰ ਗੱਲ ਤਾਂ ਇਹ ਹੈ ਵੀ ਜਿਹੜੇ ਨਵੇਂ ਜਥੇਦਾਰ ਲੱਗੇ ਨੇ ਨਾ, ਇੱਕ ਵੀ ਫੈਸਲਾ ਦਿਖਾ ਦਿਓ, ਬਸ ਬਿਆਨ ਆ ਰਹੇ ਨੇ। ਉਧਰ 10 ਬੰਦੇ ਲੈ ਕੇ ਨਿਕਲ ਜਾਓ, ਉਧਰ 10 ਬੰਦੇ ਲੈ ਕੇ ਨਿਕਲ ਜਾਓ। ਚਾਪਲੂਸੀ ਹੁਣ ਜ਼ਿਆਦਾ ਹੋ ਗਈ। ਪਹਿਲਾਂ ਥੋੜ੍ਹੀ ਘੱਟ ਕਰਦੇ ਸੀ ਉਹ, ਇਹ ਸਿੱਧੇ ਕਰਨ ਲੱਗ ਗਏ। ਬਸ ਜਾਣੀ ਕਿ ਇਹਦਾ ਨਾਂ ਰੱਖ ਲਓ ਵੀ ਰੀਲਾਂ ਵਾਲਾ ਜਥੇਦਾਰ। ਫੋਨ ਵਾਲੇ ਨਾਲ ਹੁੰਦੇ ਆ ਪੰਜ ਚਾਰ, ਰੀਲਾਂ ਬਣਾਉਣਾ ਚਾੜ੍ਹੀ ਚੱਲੋ, ਮਸ਼ਹੂਰੀ ਕਰ ਲਓ। ਹਾਂ, 5-7 ਕਰੋੜ ਰੁਪਈਆ ਉਹਦੇ ਨੂੰ ਬਣ ਜਾਊਗਾ, ਇਹ ਕੋਈ ਸ਼ੱਕ ਨਹੀਂ। 10-20 ਟੂਰ ਲੱਗ ਜਾਣੇ ਆ, ਕਿਤੇ ਅਮਰੀਕਾ ਦਾ, ਕਿਤੇ ਕੈਨੇਡਾ ਦਾ, ਕਿਤੇ ਇੰਗਲੈਂਡ ਦਾ, ਕਿਤੇ ਆਸਟ੍ਰੇਲੀਆ ਦਾ, ਕਿਤੇ ਦਿੱਲੀ ਚੱਲ ਜਾਓ, ਕਿਤੇ ਨਾਗਪੁਰ ਚੱਲ ਜਾਓ, ਇੱਦਾਂ ਪੈਸਾ ਬਣੀ ਜਾਣਾ। ਤੇ ਕੋਈ ਜਿਹੜਾ ਚਾਪਲੂਸੀ ਕਰਨੀ ਆ, ਉਹਦਾ ਮਿਲੀ ਜਾਣਾ। ਜਾਣੀ ਕਿ ਇਹ ਕਹਿ ਲਓ ਵੀ ਜਿਹੜਾ ਇਹ ਰੀਲਾਂ ਵਾਲਾ ਜਥੇਦਾਰ ਨਵਾਂ ਆਇਆ ਨਾ। ਅੱਛਾ, ਮੈਂ ਨਾ ਇੱਕ ਹੋਰ ਚੀਜ਼ ਵਾਚ ਕਰਦਾ ਹੁੰਦਾ। ਹੁਣ ਆਹ ਪੱਗ ਮੈਂ ਬੰਨ੍ਹਦਾ ਤਕਰੀਬਨ 30 ਸਾਲ ਤੋਂ ਮੰਨ ਕੇ ਚੱਲੋ, ਤੇ ਮੇਰਾ ਹੱਥ ਟਿਕਿਆ, ਮੈਂ ਇੱਕ ਵਾਰ 'ਚ ਬੰਨ੍ਹ ਦਿੰਦਾ। 3 ਕੁ ਮਿੰਟ ਵੱਧ ਤੋਂ ਵੱਧ ਲਾਉਣਾ ਮੈਂ, 3 ਮਿੰਟਾਂ ਵਿੱਚ ਮੈਂ ਪੱਗ ਬੰਨ੍ਹ ਦਿੰਦਾ ਹੁੰਦਾ ਵਧੀਆ, ਜਿਹੜੀ ਮੈਂ ਬੰਨ੍ਹਦਾ। ਤੇ ਜਥੇਦਾਰ ਸਾਹਿਬ ਦੇ ਰੋਜ਼ ਸਟਾਈਲ ਬਦਲਿਆ ਹੁੰਦਾ।
ਕਦੇ ਲੜ ਛੋਟਾ ਰਹਿ ਜਾਂਦਾ, ਮੂਹਰੇ ਟੰਗਣਾ ਪੈਂਦਾ, ਕਿਤੇ ਪਿੱਛੋਂ ਵਿੰਗਾ ਹੋ ਜਾਂਦਾ, ਕਿਤੇ ਪੱਗ ਵੱਡੀ ਹੁੰਦੀ ਹੈ, ਕਿਤੇ ਛੋਟੀ ਰਹਿ ਜਾਂਦੀ ਹੈ, ਕਿਤੇ ਪੱਗ ਮੈਲੀ ਵੀ ਹੁੰਦੀ ਹੈ ਮਾੜੀ ਮੋਟੀ, ਉਹ ਮੈਂ ਦੂਜੇ ਪਾਸੇ ਲੈ ਜਾਂਦਾ, ਚਲੋ ਤੁਸੀਂ ਸਮਝ ਜਾਓਗੇ। ਕਦੇ 50 ਵੀ ਟੇਢੀ ਹੋ ਜਾਂਦੀ ਹੈ। ਫਿਰ ਜਿਵੇਂ ਸਤਿੰਦਰ ਸਰਤਾਜ ਕਹਿੰਦਾ ਸੀ, ਕਹਿੰਦਾ ਮਹਾਰਾਜ ਸਾਹਿਬ ਦੇ ਤਿਰਛੀ ਲਾਈ ਸੀ, ਉਹਨੂੰ ਇੱਕ ਅੱਖ ਤੋਂ ਦੀਂਹਦਾ ਨਹੀਂ ਸੀ, ਤਾਂ ਤਿਰਛੀ ਲਾਈ ਸੀ। ਜਿਹੜੀ ਅੱਖ ਨਾਲ ਦੀਂਹਦਾ ਸੀ ਨਾ, ਉਧਰ ਨੂੰ ਲਾਉਂਦਾ ਸੀ ਉਹ। ਤੇ ਐਵੇਂ ਨਾ ਜਾਣ ਬੁੱਝ ਕੇ ਇਸ਼ੂ ਨਾ ਬਣਾਇਆ ਕਰੋ। ਤੇ ਹੁਣ ਜਿਹੜਾ ਜਥੇਦਾਰ ਆ, ਤੇ ਇਹਨੂੰ ਹਜੇ 2 ਕੁ ਮਹੀਨੇ ਲੱਗਣਗੇ, ਪੱਗ ਦੀ ਟ੍ਰੇਨਿੰਗ ਲੈ ਰਹੇ ਆ। ਤੇ ਫੇਰ ਆਇਆ ਕਰੂ ਸ਼ਾਂਤੀ ਨਾਲ ਮੰਜੀ ਸਾਹਿਬ ਤੋਂ ਕਥਾ। ਫੇਰ ਦੇਖਿਓ, ਉਹ ਜਿਵੇਂ ਪਹਿਲਾਂ ਜਿਹੜਾ ਸੱਪ ਵਾਂਗੂ ਜੀਭ ਨਹੀਂ ਮਾਰਦਾ ਸੀ ਜਸਵਿੰਦਰ ਸਿੰਘ ਹੈੱਡ ਗ੍ਰੰਥੀ, ਤੇ ਉਹ ਆਦਿ ਗੁਰੇ ਨਮੈ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਨੂੰ ਨਮਸਕਾਰ ਹੈ। ਜੁਗਾਦਿ ਗੁਰੇ ਨਮੈ, ਗੁਰੂ ਅੰਗਦ ਦੇਵ ਪਾਤਸ਼ਾਹ ਤੁਹਾਨੂੰ ਨਮਸਕਾਰ ਹੈ। ਉੱਥੇ ਗੱਲ ਕਿਹਦੀ ਹੋ ਰਹੀ ਹੈ, ਕਰਦੇ ਕਿਹਦੀ ਹੈ? ਫਿਰ ਇਦਾਂ ਦੀ ਕਥਾ ਆਇਆ ਕਰੂ। ਹਾਲਾਂਕਿ ਤਾਂ ਮਿਸ਼ਨਰੀ ਹੈ ਵਿਚਾਰਾ, ਪਰ ਮਿਸ਼ਨਰੀ ਕਾਲਜ ਦੀ ਸੋਚ ਬਾਦਲਾਂ ਦੀ ਚਾਪਲੂਸੀ ਨੇ ਰੋਲ ਕੇ ਰੱਖਤੀ, ਮਿੱਟੀ 'ਚ ਮਿਲਾਤੀ। ਇਹ ਤਾਂ ਬੂਟਾ ਸਿੰਘ ਹੀ ਹੈ ਜਿਹੜਾ ਘਰੇ ਬਹਿ ਕੇ ਬਾਦਲਾਂ ਦੇ ਜੁੱਤੀ ਫੇਰ ਸਕਦਾ। ਤੁਸੀਂ ਤਾਂ ਗੁਲਾਮ ਹੋ ਨਰੈਣੂ ਮਹੰਤਾਂ ਦੇ। ਰੀਲਾਂ ਬਣਾਈ ਚੱਲੋ, ਇੱਕ ਅੱਧਾ ਨਾਲ ਉਹ ਕੀ ਕਹਿੰਦੇ ਉਹਨੂੰ, ਐਡੀਟਰ ਰੱਖ ਲਓ, ਜਿਹੜਾ ਐਡੀਟਿੰਗ ਕਰਦਾ, ਵਧੀਆ ਸ਼ਬਦ ਲਾਇਆ ਕਰੋ ਚੁਣ ਕੇ ਕਿਤੇ ਗੱਡੀ 'ਚ। ਅੱਛਾ, ਇੱਕ ਦੋ ਰੀਲਾਂ ਨਾ ਚਮਕੀਲੇ ਦਾ ਗੀਤ ਲਾ ਕੇ ਬਣਾਇਓ, ਵਧੀਆ ਚੱਲਣਗੀਆਂ। ਜਿਵੇਂ ਪਹਿਲਾਂ ਜਥੇਦਾਰ ਤੇ ਉਹ ਘਰ ਸਾਲੀ ਦੇ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ, ਹੈਪੀ ਨੇ ਜਿਵੇਂ ਉਹ ਇਲਜ਼ਾਮ ਲੱਗਿਆ ਸੀ, ਉਹ ਲੱਗ ਸਕਦੀਆਂ ਨੇ। ਜਦੋਂ ਇਲਜ਼ਾਮ ਹੀ ਲੱਗ ਗਿਆ, ਰੀਲਾਂ ਹੀ ਬਣ ਸਕਦੀਆਂ ਨੇ। ਅੱਛਾ, ਸੁਣ ਕੇ ਨਾ ਮਿਰਚਾਂ ਬਹੁਤ ਲੜਨਗੀਆਂ। ਕੋਈ ਗੱਲ ਨਹੀਂ, ਹੱਥ ਧੋ ਲਿਓ, ਸਾਬਣ ਰੱਖਿਓ ਕੋਲੇ, ਤੇਲ ਲਾਉਣਾ ਨਾ ਭੁੱਲਿਓ। ਜਿਹੜੀਆਂ ਹੁਣ ਆਈਆਂ ਨੇ ਹਾਈਬ੍ਰਿਡ, ਇਹ ਤਾਂ ਬਾਹਲੀਆਂ ਕੌੜੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।